ਪੰਜਾਬ ਦਾ ਮਾਲਵਾ ਖੇਤਰ, ਜੋ ਕਿ ਕਪਾਹ ਦੀ ਪੱਟੀ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਕਪਾਹ ਦੀ ਫਸਲ ਦੀ ਪੈਦਾਵਾਰ ਸਭ ਤੋਂ ਜ਼ਿਆਦਾ ਹੁੰਦੀ ਹੈ। ਇਸ ਕਾਰਨ ਚਿੱਟੇ ਸੋਨੇ ਵਜੋਂ ਜਾਣੀ ਜਾਂਦੀ ਨਰਮੇ ਦੀ ਫਸਲ ਹੁਣ ਕਿਸਾਨਾਂ ਮੁਤਾਬਿਕ ਨਿਰਾਸ਼ਾ ਅਤੇ ਕਰਜ਼ੇ ਦਾ ਕਾਰਨ ਬਣ ਰਹੀ ਹੈ। ਦਰਅਸਲ ਬੀਤੇ ਸਾਲਾਂ ਵਿੱਚ ਇਹ ਫਸਲ ਵੱਡੇ ਪੱਧਰ ਉੱਤੇ ਗੁਲਾਬੀ ਸੁੰਡੀ ਅਤੇ ਹੋਰ ਵਾਇਰਸਾਂ ਦੀ ਮਾਰ ਹੇਠ ਆਈ ਹੈ, ਤਾਂ ਹੁਣ ਪੰਜਾਬ 'ਚ ਆਏ ਹੜ੍ਹਾਂ ਕਾਰਨ ਇਹ ਫਸਲ ਬਿਲਕੁਲ ਹੀ ਬਰਬਾਦ ਹੋ ਗਈ ਹੈ। ਪਰ ਅੱਜ ਕੱਲ੍ਹ ਨਰਮੇ ਹੇਠ ਘਟ ਰਿਹਾ ਰਕਬਾ ਬਹੁਤ ਸਾਰੀਆਂ ਮੁਸ਼ਕਿਲਾਂ ਨੂੰ ਬਿਆਨ ਕਰ ਰਿਹਾ ਹੈ। ਨਰਮੇ ਜਾਂ ਕਪਾਹ ਦੀ ਪੱਟੀ ਕਹੇ ਜਾਣ ਵਾਲੇ ਇਸ ਮਾਲਵਾ ਖੇਤਰ ਵਿੱਚ ਹੁਣ ਇਹ ਨਰਮੇ ਦੀ ਫਸਲ ਕਿਤੇ-ਕਿਤੇ ਹੀ ਦਿਖਾਈ ਦਿੰਦੀ ਹੈ, ਕਿਉਂਕਿ ਨਰਮੇ ਦੀ ਫਸਲ ਉੱਪਰ ਬਹੁਤ ਸਾਰੀਆਂ ਆਫਤਾਂ ਆਉਂਦੀਆਂ ਹਨ। ਇਸ ਕਾਰਨ ਪੰਜਾਬ ਦੇ ਕਿਸਾਨਾਂ ਨੇ ਇਸ ਫਸਲ ਦੀ ਥਾਂ ਝੋਨੇ ਦੀ ਫਸਲ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ। ਕਿਸਾਨ ਗੁਰਮਨਦੀਪ ਸਿੰਘ ਤੇ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਕਈ ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਉਹਨਾਂ ਦੀ ਨਰਮੇ ਦੀ ਫਸਲ ਪਾਣੀ ਵਿੱਚ ਡੁੱਬ ਗਈ ਹੈ।
ਬਾਰਿਸ਼ ਨਾਲ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਹੀ ਗਿਆ ਜੀ। ਆ ਬਾਰਿਸ਼ ਤੋਂ ਬਾਅਦ ਵੀ ਹੁਣ ਜਿਹੜਾ ਸਾਡਾ ਮੋਗਿਆਂ ਦਾ ਪਾਣੀ ਹੈ, ਝਾਰੀਆਂ ਦਾ ਪਾਣੀ ਹੈ ਜੀ, ਉਹ ਵੀ ਹਜੇ ਆ ਕੇ ਬਾਣਾ ਚ ਆਈ ਜਾਂਦਾ ਇੱਧਰ। ਮੰਨ ਲਾ ਸਾਡੇ ਇੱਧਰ ਗਾਟ ਵਾਲੀ ਪਿੰਡਾਂ ਨਾਲ, ਉਹ ਗਾਟ ਵਾਲੀ ਪਿੰਡ ਦਾ ਸਾਰਾ ਝਾਰੀਆਂ ਦਾ ਪਾਣੀ ਮਲਕਾਣੇ ਪਿੰਡ ਦੇ ਬਾਣਾ ਚ ਆਈ ਜਾਂਦਾ ਇਸ ਟਾਈਮ ਜੀ।
ਤੁਸੀਂ ਕੋਈ ਮਹਿਕਮੇ ਨਾਲ ਨਹੀਂ ਗੱਲ ਕੀਤੀ, ਨਹਿਰੀ ਵਿਭਾਗ ਦੇ ਨਾਲ?
ਮਹਿਕਮੇ ਨਾਲ ਕੋਈ ਗੱਲ ਨਹੀਂ ਕਰੀ। ਗਾਟ ਵਾਲੀ ਪਿੰਡ 'ਚ ਗਏ ਸੀ ਅਸੀਂ, ਆ ਕੇ ਉੱਥੇ ਲੌਸਮੈਂਟ ਕਰਾਈ ਹੈ ਵੀ ਆਪਦਾ ਪਾਣੀ ਸਾਂਭੋ ਜੀ, ਦੇਖੋ ਕੋਈ ਸਾਂਭਦਾ ਕਿ ਨਾ। ਕਿਸਾਨਾਂ ਦਾ ਵੈਸੇ ਹੱਕ ਬਣਦਾ ਵੀ ਉਹ ਆਪਦੀਆਂ ਫਸਲਾਂ ਬਚਾਉਣ ਲਈ ਇੱਧਰਲੀਆਂ ਫਸਲਾਂ ਡੋਬੀ ਜਾਂਦੇ ਆ, ਵੀ ਸਾਰੇ ਕਿਸਾਨ ਇੱਕੋ ਜਿਹੇ ਹੁੰਦੇ ਆ ਨਾ, ਉਹਨਾਂ ਨੂੰ ਵੀ ਤਾਂ ਆਪਦਾ ਮਾੜਾ ਪਾਣੀ ਸਾਂਭਣਾ ਹੀ ਚਾਹੀਦਾ, ਪਾਣੀ ਦੀਆਂ ਵਾਰੀਆਂ। ਹਾਂ, ਬਾਰਿਸ਼ ਨਾਲ ਨਰਮੇ ਦਾ ਨੁਕਸਾਨ ਜ਼ਿਆਦਾ ਹੀ, ਝੋਨੇ ਦਾ ਘਾਟਾ। ਮੰਨ ਲਾ ਹੁਣ ਆਹ ਝੋਨਾ ਦੇਖ ਲਓ ਜੀ, ਇਹ ਜੇ ਇਦੋਂ ਬਾਅਦ ਪਾਣੀ ਹੋਰ ਆ ਗਿਆ ਚ ਪਾਣੀ ਆਈ ਜਾਂਦਾ ਤੇ ਝੋਨਾ ਵੀ ਖਤਮ ਹੈ ਨਾ। ਇਹ ਝੋਨਾ ਹੋਵੇ, ਪਿਛਲੇ 2 ਸਾਲਾਂ 'ਚ ਨਰਮਾ ਜਮਾ ਨਹੀਂ ਹੋਇਆ ਸੀਗਾ। ਇਸ ਵਾਰ ਨਰਮੇ ਤੋਂ ਥੋੜੀ ਜਿਹੀ ਆਸ ਸੀ ਕਿਸਾਨਾਂ ਨੂੰ, ਇਸ ਵਾਰ ਨਰਮਾ ਸਾਰਾ ਮੀਂਹ ਨੇ ਖਰਾਬ ਕਰਤਾ ਜੀ। ਸਾਡੇ ਏਰੀਏ 'ਚ ਨਰਮਾ ਸਭ ਤੋਂ ਜ਼ਿਆਦਾ ਬੀਜਿਆ ਜਾਂਦਾ ਕਿਉਂਕਿ ਨਰਮਾ ਪੱਟੀ ਬੈਲਟ ਆ ਜਾਂਦੀ ਹੈ ਜੀ। ਮਾਲਵਾ ਬੈਲਟ 'ਚ ਸਾਡੇ ਨਰਮੇ ਲਈ ਬੈਲਟ ਇਹ ਸਾਡੇ ਪਿੰਡਾਂ ਨੂੰ ਕਿਹਾ ਜਾਂਦਾ ਇੱਧਰ ਹੀ। ਇਸ ਵਾਰ ਇੱਧਰ ਨਰਮੇ ਸੀਗੇ, ਬਹੁਤ ਸੀਗੇ ਨਰਮੇ ਇੱਧਰ 50%, ਉਹ ਵੀ ਮੀਂਹ ਨੇ ਖਰਾਬ ਕਰਤੇ।
ਨਰਮੇ ਦੀ ਕੰਡੀਸ਼ਨ ਇਸ ਤੋਂ ਪਹਿਲਾਂ ਵਧੀਆ ਸੀ?
ਨਰਮੇ ਇਸ ਤੋਂ ਪਹਿਲਾਂ ਵਧੀਆ ਸੀਗੇ, ਤੁਹਾਡੇ ਸਾਹਮਣੇ ਹੀ ਟਿੰਡੇ ਦੇਖ ਲਓ ਹੁਣ ਤੁਸੀਂ, ਵਧੀਆ ਲੱਗੇ ਹੋਏ ਆ ਨਰਮੇ ਨੂੰ। ਨਰਮੇ ਤੋਂ ਆਸ ਸੀਗੀ ਐਤਕੀ ਲੋਕਾਂ ਨੂੰ ਤੇ ਨਰਮਾ ਮੀਂਹ ਨੇ ਖਰਾਬ ਕਰਤਾ।
ਬਿਲਕੁਲ ਖਤਮ ਹੋ ਗਿਆ।
ਜਮਾਂ ਨਰਮਾ ਖਤਮ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਜੀ, ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ ਬਸ, ਹੋਰ ਤਾਂ ਕੀ ਮੰਗ ਕਰ ਸਕਦੇ ਹਾਂ ਜੀ।
ਝੋਨੇ ਦਾ ਵੀ ਨੁਕਸਾਨ ਹੈ।
ਝੋਨੇ ਦਾ ਨੁਕਸਾਨ ਮੰਨ ਲਓ ਜਿਵੇਂ ਇਹ ਝੋਨਾ ਜਿਹੜਾ ਡੁੱਬ ਗਿਆ ਇਹਦਾ ਤਾਂ ਨੁਕਸਾਨ ਹੈਗਾ ਜੀ, ਜਿਹੜਾ ਝੋਨਾ ਨਹੀਂ ਡੁੱਬਿਆ ਉਹਦਾ ਨੁਕਸਾਨ ਹਜੇ ਤੱਕ ਹੈ ਨਹੀਂ ਗਾ ਜੀ।
ਮੰਨ ਲਓ ਜੇ ਹੋਰ ਬਾਰਿਸ਼ ਆਉਂਦੀ ਹੈ ਤਾਂ ਝੋਨੇ ਦਾ ਨੁਕਸਾਨ ਵੀ ਹੋਊ।
ਹਾਂ, ਜੇ ਹੋਰ ਬਾਰਿਸ਼ ਪੈਂਦੀ ਹੈ ਤਾਂ ਸਾਰੇ ਝੋਨੇ ਦਾ ਨੁਕਸਾਨ ਵੀ ਹੋਊਗਾ ਜੀ।
ਬਾਰਿਸ਼ ਦੇ ਪਾਣੀ ਨਾਲ ਉਹ ਤਾਂ ਖੇਤ ਖੇਤ ਦੇ ਵਿੱਚ ਪਾਣੀ ਰਹਿੰਦਾ ਜੀ। ਵੱਧ ਨੁਕਸਾਨ ਜੀ ਜਿਹੜਾ ਹਲੇ ਵੀ ਨਹਿਰੀ ਪਾਣੀ ਆ ਰਿਹਾ ਹੈਗਾ, ਲੋਕ ਆਪਦੀਆਂ ਪਾਣੀ ਦੀਆਂ ਵਾਰੀਆਂ ਨਹੀਂ ਸਾਂਭ ਰਹੇ, ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਪਾਣੀ ਹਲੇ ਵੀ ਆ ਰਿਹਾ ਖੇਤਾਂ 'ਚ।
ਹਲੇ ਵੀ ਆ ਰਿਹਾ।
ਹਾਂ।
ਕਿੰਨਾ ਕੁ ਨੁਕਸਾਨ ਆ ਮੰਨ ਲਓ ਦੇਖਿਆ ਜਾਵੇ ਝੋਨੇ ਦਾ, ਨਰਮੇ ਦਾ?
ਨੁਕਸਾਨ ਤਾਂ ਜੀ ਨਰਮੇ ਦੀ ਫਸਲ ਦਾ ਖਤਮ ਹੈ ਜੀ।
ਨਰਮੇ ਦੀ ਫਸਲ ਦਾ।
ਹਾਂ ਜੀ, ਇੰਨਾ ਪਾਣੀ ਨਹੀਂ ਚੱਲ ਸਕਦੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਆ ਨਰਮਾ ਬੀਜੇ ਨੂੰ? ਨਰਮਾ ਬੀਜੇ ਨੂੰ
ਨਰਮਾ ਬੀਜੇ ਨੂੰ ਜੀ ਹੋ ਗਏ ਹੋਣਗੇ 3 ਮਹੀਨੇ ਹੋ ਗਏ ਜੀ।
ਕਿੰਨਾ ਕੁ ਕੱਦ ਸੀ ਇਹਦਾ ਨਰਮੇ ਦਾ?
ਕੱਦ ਸੀਗਾ ਜੀ 5 ਫੁੱਟ ਜੀ।
5 ਫੁੱਟ ਕੱਦ ਸੀਗਾ।
ਹਾਂਜੀ।
ਟਿੰਡੇ ਵਗੈਰਾ ਵਜਨ ਵਗੈਰਾ ਕਰਕੇ ਡਿੱਗਿਆ ਇਹ ਜ਼ਿਆਦਾ?
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਸਾਡੀਆਂ ਫਸਲਾਂ ਖਤਮ ਹੈ ਜੀ, ਮੁਆਵਜ਼ਾ ਦਿੱਤਾ ਜਾਵੇ। ਤੇ ਕਿਸਾਨਾਂ ਤੋਂ ਮਦਦ ਇਹ ਹੈ ਜੀ, ਜਿਹੜੇ ਕਿਸਾਨ ਭਰਾ ਆਪਦੀਆਂ ਪਾਣੀ ਦੀਆਂ ਵਾਰੀਆਂ ਸਾਂਭਣ।
ਉਧਰ ਖੇਤੀਬਾੜੀ ਵਿਭਾਗ ਦੇ ਮਾਹਿਰ ਡਾਕਟਰ ਬਲਵਿੰਦਰ ਸਿੰਘ ਨੇ ਕਿਸਾਨਾਂ ਨੂੰ ਸਲਾਹ ਦਿੰਦੇ ਕਿਹਾ ਕਿ ਇਹਨਾਂ ਦਿਨਾਂ ਵਿੱਚ ਕਿਸਾਨ ਨਹਿਰੀ ਮੋਗੇ ਬੰਦ ਕਰ ਦਿੰਦੇ ਹਨ, ਜਿਸ ਕਾਰਨ ਰਜਵਾਹੇ ਅਤੇ ਸੂਏ ਟੁੱਟ ਜਾਂਦੇ ਹਨ, ਜੋ ਕਿ ਫਸਲਾਂ ਲਈ ਹੋਰ ਵੀ ਘਾਤਕ ਹਨ।
ਨਹੀਂ, ਇਹਦੇ 'ਤੇ ਜਿਸ ਤਰ੍ਹਾਂ ਲਗਾਤਾਰ ਕਈ ਦਿਨ ਤੋਂ ਬਰਸਾਤ ਹੋ ਰਹੀ ਹੈ ਵੀ ਅਜੇ ਤੱਕ ਇਹ ਹੈ ਕਿ ਬਚਤ ਹੈ, ਅਤੇ ਜੇ ਲਗਾਤਾਰ ਅੱਗੇ ਹੋਰ ਬਰਸਾਤ ਜਿਵੇਂ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਫਿਰ ਹੈਗਾ ਵੀ ਦਰਮਿਆਨੀ ਤੋਂ ਭਾਰੀ ਬਰਸਾਤ ਹੋ ਸਕਦੀ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਜੇ ਆਪਾਂ ਗੱਲ ਕਰੀਏ ਨਰਮੇ ਦੀ, ਨਰਮੇ ਦੇ ਵਿੱਚ ਪਾਣੀ ਖੜ੍ਹਨ ਕਰਕੇ ਤਾਂ ਉਹ ਕਿਉਂਕਿ ਇਹਦੇ 'ਚ ਜਿਹੜਾ ਹਵਾ ਦਾ ਸੰਚਾਰ ਉਹ ਖਤਮ ਹੋ ਜਾਂਦਾ ਅਤੇ ਇਹ ਜਿਹੜੀ ਬਰਸਾਤ ਆਪਣੇ ਨਰਮੇ ਦੀ ਜਾਂ ਕਪਾਹ ਦੀ ਫਸਲ ਹੈ ਜਿਹੜੀ, ਇਹ ਜ਼ਿਆਦਾ ਪਾਣੀ ਸਹਾਰ ਨਹੀਂ ਸਕਦੀ ਅਤੇ ਨਰਮੇ ਦਾ ਨੁਕਸਾਨ ਹੋ ਸਕਦਾ। ਜਾਂ ਜਿਹੜੀਆਂ ਜ਼ਿਆਦਾ ਬਹੁਤ ਨੀਵੀਆਂ ਥਾਵਾਂ 'ਤੇ ਝੋਨਾ ਵੀ ਬੀਜਿਆ ਹੋਇਆ, ਉਹ ਉੱਚੇ ਥਾਵਾਂ ਤੋਂ ਰੁੜ ਕੇ ਪਾਣੀ ਜਿਹੜਾ ਨੀਵੇਂ ਥਾਂ 'ਤੇ ਆ ਜਾਂਦਾ ਅਤੇ ਉੱਥੇ ਜਿਹੜਾ ਝੋਨਾ ਵੀ ਡੁੱਬ ਸਕਦਾ ਜੇ ਪਾਣੀ ਜ਼ਿਆਦਾ ਕਿਸੇ ਪਾਸੋਂ ਬਰਸਾਤ ਹੋ ਕੇ ਪਾਣੀ ਜ਼ਿਆਦਾ ਆ ਜਾਂਦਾ। ਅਤੇ ਜੇ ਇਸ ਤਰ੍ਹਾਂ ਲਗਾਤਾਰ ਸਿੱਲ੍ਹਾ ਮੌਸਮ ਬਣਿਆ ਰਿਹਾ ਤਾਂ ਉਹਦੇ ਨਾਲ ਜਿਵੇਂ ਨਰਮੇ ਦੇ ਵਿੱਚ ਕੀ ਹੈ ਕਿ ਫੰਗਸ ਵਗੈਰਾ ਵੀ ਆ ਸਕਦੀ ਹੈ। ਦੂਜਾ ਇਹ ਹੈ ਕਿਉਂਕਿ ਹੁਣ ਨਰਮੇ ਦੇ ਜਿਹੜਾ ਹੈਗਾ ਫੁੱਲ ਡੋਡੀ ਦਾ ਸਮਾਂ, ਪੂਰਾ ਫੁੱਲ ਫਲਾਕੇ ਦਾ ਹੁਣ ਜ਼ੋਰ ਸੀਗਾ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਨਰਮੇ ਦੀ ਫਸਲ ਵਾਸਤੇ ਹਾਂ ਸਿੰਚਾਈ ਜਿਹੜੀ ਸਹੀ ਪ੍ਰੋਪਰ ਹੁੰਦੀ ਰਹੇ, ਪਰ ਉੱਪਰ ਮਤਲਬ ਜਿਹੜੀ ਇਹ ਖੁਸ਼ਕ ਹਵਾ ਭਾਲਦਾ। ਇਹਨਾਂ ਦਿਨਾਂ ਦੇ ਵਿੱਚ ਤਾਂ ਇਹ ਹੈ ਜੇ ਸ਼ਾਇਦ ਇੱਧਰੋਂ ਜੇ ਪੱਛਮ 'ਚੋਂ ਹਵਾ, ਜਿਹਨੂੰ ਪੱਛੋਂ ਕਹਿ ਦਿੰਦੇ ਹਾਂ, ਉਹ ਚੱਲੇ ਸਗਾ, ਉਹ ਫੁੱਲ ਫਲਾਕੇ ਵਾਸਤੇ ਅਤੇ ਨਰਮੇ ਦੀ ਫਸਲ ਵਾਸਤੇ ਬਹੁਤ ਵਧੀਆ ਹੁੰਦੀ ਹੈ। ਅਤੇ ਜੇ ਇਸ ਤਰ੍ਹਾਂ ਲਗਾਤਾਰ ਇਹ ਸਿੱਲ੍ਹਾ ਮੌਸਮ ਚੱਲਦਾ ਰਿਹਾ ਤਾਂ ਜਿਹੜਾ ਨਰਮੇ ਨੇ ਫਲਾਕਾ ਛੱਡ ਕੇ ਅਤੇ ਉਹ ਵਧਣ ਵਾਲੇ ਪਾਸੇ ਨੂੰ ਫੇਰ ਹੋ ਜਾਣਾ। ਕਹਿਣ ਦਾ ਭਾਵ ਜਿਹੜੀ ਫਲਣ ਦੀ ਸਟੇਜ ਤੋਂ ਫਿਰ ਉਹਨੇ ਵਧਣ ਦੀ ਸਟੇਜ ਵਾਲੇ ਪਾਸੇ ਨੂੰ ਨਰਮੇ ਨੇ ਆ ਜਾਣਾ, ਜਿਹਦੇ ਕਰਕੇ ਫਸਲ 'ਤੇ ਉਹਦਾ ਨੁਕਸਾਨ ਹੋ ਸਕਦਾ।
ਸਰ, ਇਹਦਾ ਝਾੜ 'ਤੇ ਵੀ ਅਸਰ ਪਊਗਾ ਕਿ ਬਿਲਕੁਲ ਹੀ ਖਤਮ ਹੋ ਜੂਗੀ ਫਸਲ ਨਰਮੇ ਦੀ?
ਨਹੀਂ, ਉਹ ਤਾਂ ਨਿਰਭਰ ਕਰਦਾ ਵੀ ਬਰਸਾਤ ਕਿੰਨੀ ਕੁ ਹੁੰਦੀ ਹੈ, ਕਿਸ ਤਰ੍ਹਾਂ ਦੀ ਹੁੰਦੀ ਹੈ। ਹੁਣ ਜੇ ਮਤਲਬ ਕਿ ਭਾਰੀ ਮੀਂਹ ਆਉਂਦਾ ਤਾਂ ਉਹਦੇ ਨਾਲ ਪਾਣੀ ਖੜ੍ਹਨ ਕਰਕੇ ਨੁਕਸਾਨ ਹੋ ਸਕਦਾ।
ਠੀਕ ਹੈ ਸਰ।
ਹਾਂ, ਜਿਹੜੇ ਹਿਸਾਬ ਨਾਲ ਹੁਣ ਮੀਂਹ ਪੈ ਚੁੱਕੇ ਹੈ, ਮੀਂਹ ਕੁਛ ਜ਼ਿਆਦਾ ਪੈ ਚੁੱਕੇ ਇਸ ਤੋਂ ਪਹਿਲਾਂ, ਪਰ ਅਜੇ ਤੱਕ ਜਿਹੜੀ ਹੈਗੀ ਹੈ ਪਾਣੀ ਦੇ ਖੜ੍ਹਨ ਕਰਕੇ ਨਰਮੇ ਦੇ ਮਰਨ ਦੀ ਕਿਸੇ ਪਾਸੋਂ ਕੋਈ ਰਿਪੋਰਟ ਨਹੀਂ ਹੈ। ਪਰ ਜੇ ਕਿਤੇ ਹੁਣ ਕੋਈ ਮੀਂਹ ਹਨੇਰੀ ਵਾਲਾ ਕੋਈ ਮੌਸਮ ਬਣ ਜਾਂਦਾ ਤਾਂ ਉਹਦੇ ਨਾਲ ਵੀ ਜਿਹੜਾ ਹੈਗਾ, ਕਿਉਂਕਿ ਜੜ੍ਹਾਂ ਨਰਮੇ ਦੀਆਂ ਗਿੱਲੀਆਂ ਨੇ, ਭਾਵੇਂ ਮੀਂਹ ਹੋਰ ਜ਼ਿਆਦਾ ਨਾ ਵੀ ਪਵੇ, ਜੇ ਕਿਸੇ ਪਾਸੋਂ ਝੱਖੜ ਵੀ ਆ ਜਾਂਦਾ, ਉਹਦੇ ਨਾਲ ਵੀ ਨਰਮਾ ਜਿਹੜਾ ਟੇਢਾ ਹੋ ਜਾਊਗਾ, ਜੜ੍ਹਾਂ ਉਹਦੀਆਂ ਹਿੱਲ ਜਾਣਗੀਆਂ, ਨੁਕਸਾਨ ਉਹਦਾ ਨਰਮੇ ਦਾ ਹੋ ਜਾਣਾ। ਹਾਂ, ਇੱਥੇ ਇੱਕ ਹੋਰ ਵੀ ਦੱਸਣਯੋਗ ਹੈ ਕਿ ਬਰਸਾਤ ਦਾ ਕਰਕੇ ਜਿਹੜੇ ਸੂਏ ਕੱਸੀਆਂ ਉਹ ਥੋੜ੍ਹੇ ਕਈ ਓਵਰਫਲੋ ਹੋ ਜਾਂਦੇ ਆ, ਅਤੇ ਉਹ ਜਿਵੇਂ ਰਿਪੋਰਟ ਹੋਇਆ ਕਈ ਸਾਡੇ ਬਲਾਕਾਂ ਦੇ ਵਿੱਚ, ਜਿਵੇਂ ਆ ਹੁਣੇ ਹੁਣੇ ਖਬਰ ਆਈ ਹੈ ਤਲਵੰਡੀ ਬਲਾਕ ਦੇ ਵਿੱਚ ਹੈ, ਜੱਜਲ ਹੈ, ਜਗ੍ਹਾ ਹੈ, ਅਤੇ ਇਸੇ ਤਰ੍ਹਾਂ ਮੌੜ ਬਲਾਕ ਦੇ ਵਿੱਚੋਂ ਜਿਵੇਂ ਮਾਈਸਰਖਾਨਾ ਅਤੇ ਆ ਕੋਟਲੀ ਖੁਰਦ ਦੀ ਹੁਣੇ ਖਬਰ ਆ ਰਹੀ ਸੀ। ਇਸੇ ਤਰ੍ਹਾਂ ਇੱਧਰ ਫੂਲ ਦੇ ਵਿੱਚ ਹੈ, ਇਹਦੇ ਢਪਾਲੀ ਦੇ ਵਿੱਚ, ਉਹ ਜਿਹੜਾ ਹੈਗਾ ਸੂਆ ਟੁੱਟਣ ਕਰਕੇ ਉਹ ਜਿਹੜਾ ਫਸਲਾਂ ਦੇ ਵਿੱਚ ਪਾਣੀ ਖੜ੍ਹਨ ਕਰਕੇ ਉੱਥੇ ਜ਼ਰੂਰ, ਚਾਹੇ ਉਹ ਨਰਮੇ ਦੀ ਫਸਲ ਹੈ, ਚਾਹੇ ਉਹ ਝੋਨੇ ਦੀ ਹੈ ਜਾਂ ਕੋਈ ਹੋਰ ਕੋਈ ਸਬਜ਼ੀਆਂ ਦੀਆਂ ਫਸਲਾਂ ਨੇ, ਤਾਂ ਉਹਦੇ 'ਤੇ ਜਿਹੜਾ ਉਹਦਾ ਮਾੜਾ ਪ੍ਰਭਾਵ ਪਊਗਾ ਫਸਲ ਦੇ, ਉਹਦੇ ਨਾਲ ਨੁਕਸਾਨ ਹੋ ਜਾਣਾ। ਉਹਦਾ ਅਸੀਂ ਹਜੇ ਜਿਹੜਾ ਹੈਗਾ ਜਾਇਜ਼ਾ ਲਿਆ ਜਾ ਰਿਹਾ, ਉਹਦਾ ਹਜੇ ਹੁਣ ਇਹ ਨਹੀਂ ਕਿਹਾ ਜਾ ਸਕਦਾ ਵੀ ਕਿੰਨਾ ਕੁ ਨੁਕਸਾਨ ਹੈਗਾ।
ਜਿਉਂ-ਜਿਉਂ ਹੀ ਗੁਲਾਬੀ ਸੁੰਡੀ ਦਾ ਕਹਿਰ ਵੱਧਦਾ ਗਿਆ, ਤਿਉਂ-ਤਿਉਂ ਹੀ ਨਰਮੇ ਹੇਠੋਂ ਰਕਬਾ ਘਟਦਾ ਗਿਆ। ਇਸ ਲਈ ਕਿਸਾਨਾਂ ਨੂੰ ਬੀਜ ਤੇ 33% ਸਬਸਿਡੀ ਵੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਨਾਲ ਹੀ ਕਿਸਾਨਾਂ ਨੂੰ ਪੱਕੇ ਬਿੱਲ ਅਤੇ ਨਰਮੇ ਦਾ ਬੀਜ ਖਰੀਦਣ ਦੀ ਅਪੀਲ ਕੀਤੀ ਸੀ ਤਾਂ ਜੋ ਕਿਸਾਨ ਧੋਖਾਧੜੀ ਦਾ ਸ਼ਿਕਾਰ ਨਾ ਹੋਣ। ਹੁਣ ਵੇਖਣਾ ਇਹ ਹੋਵੇਗਾ ਕਿ ਕਿਸਾਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਦੋਂ ਹੋਵੇਗਾ ਅਤੇ ਉਹਨਾਂ ਦੀ ਬਰਬਾਦ ਹੋਈ ਫਸਲ ਦਾ ਮੁਆਵਜ਼ਾ ਦਿੱਤਾ ਜਾਵੇਗਾ ਕਿ ਨਹੀਂ। ਅਮਨਦੀਪ ਗੋਸਲ ਦੀ ਰਿਪੋਰਟ, ETV Bharat.